ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਅੱਜ ਤੁਹਾਡੇ ਨਾਲ gharshankar ਸ਼ਹਿਰ ਦੀ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ gharshankar ਚੰਡੀਗੜ੍ਹ ਰੋਡ ਤੇ ਸਥਿਤ ਪ੍ਰਾਈਵੇਟ hospital ਵਿਖੇ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ hospital ਵਿੱਚ ਇਲਾਜ ਕਰਵਾਉਣ ਆਏ ਵਿਅਕਤੀ ਦੀ ਮੌਤ ਹੋ ਗਈ। ਦੱਸ ਦਈਏ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਇਆ ਹੈ ਕਿ ਗਲਤ ਟੀਕਾ ਲਗਾਉਣ ਨਾਲ ਉਸ ਦੀ ਮੌਤ ਹੋਈ ਹੈ। ਜਾਣਕਾਰੀ ਦਿੰਦੇ ਹੋਏ ਨੀਤੂ ਕੁਮਾਰੀ, ਪਤਨੀ ਪੰਕਜ ਕੁਮਾਰ, ਨਜ਼ਦੀਕ ਰਾਮਾ ਮੰਦਿਰ, ਭੱਟਾ ਮਹੱਲਾ, ਵਾਰਡ ਨੰਬਰ ਚਾਰ ਨੇ ਦੱਸਿਆ ਕਿ ਉਹ ਆਪਣੇ ਪਤੀ ਪੰਕਜ ਕੁਮਾਰ ਉਰਫ ਕਰਨ ਨੂੰ ਲੱਤਾਂ ਬਾਹਾਂ ਦੇ ਦਰਦ ਹੋਣ ਦੇ ਕਾਰਨ ਉਸ ਦਾ ਇਲਾਜ ਕਰਵਾਉਣ ਦੇ ਲਈ ਪ੍ਰਾਈਵੇਟ hospital ਦਾਖਲ ਕਰਵਾਇਆ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਲਾਜ ਦੌਰਾਨ ਉਹਨਾਂ hospital ਦੇ ਡਾਕਟਰਾਂ ਨੂੰ ਇਹ ਗੱਲ ਵੀ ਦੱਸੀ ਸੀ ਕਿ ਉਸਨੇ ਹਲਕੀ ਡਰਿੰਕ ਕੀਤੀ ਹੋਈ ਹੈ। ਉਹਨਾਂ ਦੱਸਿਆ ਕਿ hospital ਦੇ ਡਾਕਟਰ ਨੇ ਉਹਨਾਂ ਨੂੰ ਆਸ਼ਵਾਸਨ ਦਿਲਵਾਇਆ ਕਿ ਉਹ ਪੂਰੀ ਤਰ੍ਹਾਂ ਨਾਲ ਠੀਕ ਹੋ ਜਾਣਗੇ ਤੇ ਡਾਕਟਰਾਂ ਵੱਲੋਂ ਇਲਾਜ ਦੌਰਾਨ ਪੰਕਜ ਕੁਮਾਰ ਨੂੰ ਇੱਕ ਇੰਜੈਕਸ਼ਨ ਲਗਾਇਆ ਗਿਆ, ਜਿਸ ਤੋਂ ਉਪਰੰਤ ਉਹਨਾਂ ਦਾ ਸਰੀਰ ਨੀਲਾ ਪੈ ਗਿਆ ਅਤੇ ਉਸ ਦੀ ਮੌਤ ਹੋ ਗਈ। ਇਸ ਮੌਕੇ ਨੀਤੂ ਕੁਮਾਰੀ, ਸੌਰਵ, ਸੰਜੀਵ ਕੁਮਾਰ ਅਤੇ ਹੋਰਾਂ ਨੇ ਆਰੋਪ ਲਗਾਇਆ ਕਿ ਪੰਕਜ ਕੁਮਾਰ ਦੀ ਮੌਤ ਡਾਕਟਰ ਵੱਲੋਂ ਗਲਤ ਟੀਕਾ ਲਗਾਉਣ ਦੇ ਕਾਰਨ ਹੋਈ ਹੈ। ਹੁਣ ਪੀੜਿਤ ਪਰਿਵਾਰ ਨੇ ਡਾਕਟਰ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਹਾਦਸੇ ਉਪਰੰਤ ਥਾਣਾ gharshankar police ਨੂੰ ਵੀ ਸੂਚਿਤ ਕੀਤਾ ਗਿਆ। ਉਧਰ ਦੂਜੇ ਪਾਸੇ hospital ਦੇ ਮਾਲਕ ਅਤੇ ਡਾਕਟਰ ਜਸਵੰਤ ਸਿੰਘ ਨੇ ਆਪਣੇ ਤੇ ਆਰੋਪਾਂ ਨੂੰ ਗਲਤ ਦੱਸਦੇ ਹੋਏ ਕਿਹਾ ਹੈ ਕਿ ਮ੍ਰਿਤਕ ਪੰਕਜ ਕੁਮਾਰ ਦੀ ਮੌਤ ਜ਼ਿਆਦਾ ਸ਼ਰਾਬ ਪੀਣ ਨਾਲ ਹੋਈ ਹੈ। ਇਸ ਸਾਰੇ ਮਾਮਲੇ ਬਾਰੇ ਥਾਣਾ gharshankar ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਗੱਲਬਾਤ।
ਵੀ ਨਹੀਂ ਠੀਕ ਠੀਕ ਸੀਗਾ। ਇੱਕ ਚੰਗੇ ਭਲੇ ਆਇਆ, ਮੈਨੂੰ ਕਹਿੰਦਾ ਮੈਨੂੰ ਨਾ
ਚੰਗੇ ਭਲੇ ਬੈਠੇ ਇਹਨਾਂ ਕੋਲ ਗੱਲਾਂ ਕਰਦੇ ਸੀਗੇ।
ਐਨ ਸਹੀ ਸੀ।
ਦਾਖਲ ਕਰਾ ਦੇ, ਲੱਤਾਂ ਬਾਹਾਂ ਬਹੁਤ ਦੁਖਦੀਆਂ। ਘਰੇ ਗਲੂਕੋਸ਼ ਲਵਾਉਂਦੇ ਰਹੇ ਤਿੰਨ ਦਿਨ। ਮੈਂ ਕਿਹਾ ਚੱਲ ਤੈਨੂੰ ਫਰਕ ਨਹੀਂ ਪੈਂਦਾ, ਮੈਂ ਕਿਹਾ ਚੱਲ ਤੈਨੂੰ ਦਾਖਲ ਕਰਾ ਦਾਂ।
ਕੋਈ ਨਾ।
ਇੱਕ ਪੈੱਗ ਲੱਗਿਆ ਸੀ, ਹੋਰ ਵੱਧ ਨਹੀਂ ਪੀਤੀ ਸੀ ਵੀ ਅਸੀਂ ਕਹੀਏ ਜ਼ਿਆਦਾ ਪੀਤੀ। ਨਹਾ ਧੋ ਕੇ ਆਇਆ। ਇਹਨਾਂ ਨੂੰ ਆ ਕੇ ਮੈਂ ਦੱਸਿਆ, ਮੈਂ ਕਿਹਾ ਇਹਨੂੰ ਇੱਦਾਂ ਇੱਦਾਂ ਹੁੰਦਾ, ਲੱਤਾਂ ਬਾਹਾਂ ਬਹੁਤ ਦੁਖਦੀਆਂ, ਗੁੱਸਾ ਬਹੁਤ ਚੜਦਾ।
ਕਹਿੰਦੇ ਕਿ ਅਸੀਂ ਜੀ ਹੈਂਡਲ ਕਰ ਲਾਂਗੇ ਇਹਨਾਂ ਨੂੰ।
ਕਹਿੰਦੇ ਕਹਿੰਦੇ ਅਸੀਂ ਹੈਂਡਲ ਕਰ ਲਾਂਗੇ, ਤੁਸੀਂ ਟੈਨਸ਼ਨ ਨਾ ਲਓ।
ਇਹਨਾਂ ਨੂੰ ਸਾਰਿਆਂ ਨੂੰ ਅਸੀਂ ਬਾਰ-ਬਾਰ ਦੱਸਿਆ।
ਇਹ ਜਦੋਂ ਗਲੂਕੋਸ਼ ਲਾਣ ਆਏ ਨਾ, ਜਦੋਂ ਟੈਸਟ ਕਰਨ ਆਏ, ਡਾਕਟਰ ਆਇਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇਹਨਾਂ ਨੇ ਨਾ ਪੀਤੀ ਆ। ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਇਹਨਾਂ ਨੇ ਟੀਕਾ ਲਾਇਆ। ਅਸੀਂ ਪੰਦਰਾਂ ਵੀਹ ਮਿੰਟ ਬੈਠੀਆਂ ਰਹੀਆਂ, ਕੋਲ ਹੀ ਬੈਠੀਆਂ, ਘਰਾੜੇ ਮਾਰਦਾ ਰਿਹਾ, ਸੋ ਗਿਆ। ਇੱਕੋ ਦਮ ਇਹਦਾ ਹੱਥ ਨੀਲਾ ਫਿਰਦਾ, ਇਹਦਾ ਹੱਥ ਲਮਕਦਾ। ਮੈਂ ਕਿਹਾ ਉੱਪਰ ਰੱਖਦਾ, ਜਾਨੂੰ ਹੱਥ ਦੇਖਿਆ ਤਾਂ ਨੀਲਾ ਫਿਰ ਗਿਆ। ਡਾਕਟਰ ਨੂੰ ਬੁਲਾਇਆ ਤਾਂ ਕਹਿੰਦੇ ਹੈ ਹੈ ਨਹੀਂ।
ਅਸੀਂ ਦੱਸਦੇ ਆ।
ਬ੍ਰਦਰ ਸੀਗਾ ਜੀ ਪੰਕਜ ਸ਼ਰਮਾ, ਠੀਕ ਹੈ ਜੀ। ਇਹਨਾਂ ਨੂੰ ਸਿਰਫ ਅਸੀਂ ਟ੍ਰੀਟਮੈਂਟ ਲਿਸਟ ਕਰਕੇ ਲੈ ਕੇ ਚਲੋ ਦਾਰੂ ਛੱਡ ਦੋਗੇ ਜਾਂ ਕਿੱਦਾਂ ਵੀ ਹੈ, ਠੀਕ ਹੈ ਜੀ। ਇਹ ਕਹਿੰਦੇ ਕੋਈ ਨਹੀਂ, ਸੰਭਾਲ ਮੈਂ ਹੈਂਡਲ ਕਰ ਲਵਾਂਗੇ, ਠੀਕ ਹੈ ਜੀ। ਜਦ ਇਹਨਾਂ ਨੂੰ ਪਤਾ ਹੈ ਵੀ ਉਸ ਬੰਦੇ ਨੇ ਡਰਿੰਕ ਕੀਤੀ ਉਹ ਬ੍ਰਦਰ ਮੈਨੇ ਡਰਿੰਕ ਕੀਤੀ ਹੋਆ, ਠੀਕ ਹੈ ਜੀ। ਫਿਰ ਇਹਨਾਂ ਨੂੰ ਪਤਾ ਚਾਹੀਦਾ ਇੰਜੈਕਸ਼ਨ ਕਿਉਂ ਲਗਾਇਆ ਇਹਨਾਂ ਨੇ। ਉਹ ਇੰਜੈਕਸ਼ਨ ਲਗਾਇਆ, ਲਗਾਉਣ ਦੇ ਨਾਲ ਮੇਰਾ ਬ੍ਰਦਰ ਨਾਲੇ ਹੀ ਥੋੜ੍ਹੇ ਚਿਰ ਬਾਅਦ, ਪੰਜਾਂ ਦਸਾਂ ਮਿੰਟਾਂ ਬਾਅਦ ਨੀਲਾ ਫਿਰ ਗਿਆ।
ਉਸ ਤੋਂ ਬਾਅਦ ਉਹ ਪੂਰਾ ਹੋ ਗਿਆ ਉਹ।
ਉਸ ਤੋਂ ਬਾਅਦ ਭਾਈ ਅੰਦਰ ਵੀ ਨਹੀਂ ਜਾਣ ਦਿੱਤਾ ਇਹਨਾਂ ਨੇ।
ਠੀਕ ਆ, ਸਾਨੂੰ ਉਸ ਤੋਂ ਬਾਅਦ ਬਾਹਰ ਬੈਠੇ ਆ, ਸਾਨੂੰ ਇਹਨਾਂ ਨੇ ਅੰਦਰ ਨਹੀਂ ਵੜਨ ਦਿੱਤਾ। ਫਿਰ ਵੀਹਾਂ ਪੱਚੀਆਂ ਮਿੰਟਾਂ ਬਾਅਦ ਦੋ ਮੁਲਾਜ਼ਮ ਆਏ ਆ, police ਮੁਲਾਜ਼ਮ ਆਏ ਆ ਦੋ। ਜਿਸ ਵੇਲੇ police ਮੁਲਾਜ਼ਮ ਆਏ, ਮੇਰਾ ਮੱਥਾ ਖਰਾਬ ਹੋਇਆ, ਮੈਂ ਫਿਰ ਸ਼ੀਸ਼ਾ ਅੰਦਰ ਖੋਲ ਕੇ ਜ਼ਬਰਦਸਤੀ ਮੈਂ ਅੰਦਰ ਗਿਆ ਜੀ।
ਫਿਰ ਸਾਡੇ ਪੈਰਾਂ ਦੀ ਮਿੱਟੀ ਨਿਕਲ ਗਈ। ਫਿਰ ਅਸੀਂ ਪੈਰਾਂ ਦੀ ਮਿੱਟੀ ਨਿਕਲ ਗਈ, ਸਾਨੂੰ ਕਿਸੇ ਨੂੰ ਨਹੀਂ ਵੜਨ ਦਿੱਤਾ।
ਫਿਰ ਉਸ ਤੋਂ ਬਾਅਦ ਕਹਿੰਦੇ ਤੁਸੀਂ ਜੋ ਕਰਨਾ ਕਰ ਲਓ।
ਡਾਕਟਰ ਅੰਦਰ ਨਹੀਂ ਵੜਨ ਦਿੰਦਾ ਸੀਗਾ ਜੀ।
ਸਾਡਾ ਇਹਨਾਂ ਨੇ ਮੇਰਾ ਭਰਾ ਨਿੱਕਾ, ਉਹਦੀ ਕੀ ਉਮਰ ਸੀ, ਹਲੇ ਤੀਹ ਸਾਲ ਦੀ ਉਮਰ ਆ, ਨਿੱਕਾ ਜਿਹਾ ਉਹਦਾ ਬੱਚਾ ਆ, ਦੋ ਸਾਲ ਤਿੰਨ ਸਾਲ ਦਾ ਬੱਚਾ ਛੋਟਾ ਜਿਹਾ ਆ।
ਮਾਤਾ ਨਹੀਂ ਵੜਨਾ। ਇੰਨਾ ਕੁ ਮੁੰਡਾ ਛੋਟਾ ਜਿਹਾ।
ਇਹਨਾਂ ਨੇ ਮੇਰੇ ਭਰਾ ਨੂੰ, ਮੇਰੇ ਬ੍ਰਦਰ ਨੂੰ ਖਤਮ ਕਰ ਦਿੱਤਾ ਆ। ਮੈਂ ਇਹਨਾਂ ਤੋਂ ਇਨਸਾਫ ਮੰਗਦਾ, ਬਸ ਮੈਂ ਇਨਸਾਫ ਲੈਣਾ ਚਾਹੁੰਦਾ ਇਹਨਾਂ ਤੋਂ, ਬਸ ਮੇਰੀ ਇੱਕੋ ਹੀ ਮੰਗ ਆ ਜੀ।
ਨਾਲੇ ਕੋਈ ਡਾਕਟਰ।
ਭਾਈ ਮੇਰਾ ਨਾਮ ਰਵੀ ਆ, ਲੁਧਿਆਣੇ ਰਹਿੰਦਾ ਆ। ਮੇਰਾ ਸਾਡੂ ਸੀਗਾ, ਇਹ ਡਰਿੰਕ ਕਰਦਾ ਹੁੰਦਾ ਸੀਗਾ, ਇੱਕ ਇੱਕ ਦੋ ਪੈਗ ਲਗਾਉਂਦਾ ਸੀ ਜਦੋਂ ਇਹਨੂੰ ਕੋਈ ਥੋੜ੍ਹੀ ਬਹੁਤ ਥਕਾਵਟ ਹੁੰਦੀ ਸੀ। ਅੱਜ ਇਹਨੇ ਸਵੇਰੇ ਕਿਤੇ ਡਰਿੰਕ ਕੀਤੀ ਆ, ਇੱਕ ਪੈਗ ਲਾਇਆ, ਘਰਦਿਆਂ ਨੂੰ ਕਿਹਾ ਵੀ ਮੇਰੀ ਲੱਤਾਂ ਬਾਹਾਂ ਬਹੁਤ ਦੁਖਦੀਆਂ ਨੇ। ਇਹ hospital ਲੈ ਕੇ ਆਇਆ, ਡਾਕਟਰ ਨੂੰ ਸਾਰੀ ਗੱਲ ਦੱਸੀ ਆ ਵੀ ਉਹਦੀ ਡਰਿੰਕ ਕੀਤੀ ਹੋਈ ਆ, ਇੱਕ ਪੈਗ। ਡਾਕਟਰ ਕਹਿੰਦਾ ਕੋਈ ਨਹੀਂ, ਹੈਂਡਲ ਕਰ ਲਾਂਗੇ। ਡਾਕਟਰ ਨੇ ਐਡਮਿਟ ਕਰਕੇ ਸਾਨੂੰ ਨਹੀਂ ਪਤਾ ਕਿਹੜਾ ਇੰਜੈਕਸ਼ਨ ਲਾਇਆ ਕਿਹੜਾ ਨਹੀਂ। ਪੰਦਰਾਂ ਵੀਹਾਂ ਮਿੰਟਾਂ ਮਗਰੋਂ ਕੁੜੀ ਦਾ ਫੋਨ ਆ ਗਿਆ, ਕਹਿੰਦੀ ਉਹ ਨੀਲਾ ਪੈ ਗਿਆ ਸਾਰਾ। ਹੁਣ ਵੀ ਤੁਸੀਂ ਅੰਦਰ ਜਾ ਕੇ ਦੇਖ ਲਓ, ਉਹਦੀ ਡੈੱਡ ਬੋਡੀ, ਉਹਦੇ ਹੱਥ ਪੈਰ ਸਾਰੇ ਨੀਲੇ ਪਏ ਆ।
ਨੀਲੇ ਪਏ ਆ, ਸਰੀਰ ਠੰਡਾ ਪਿਆ ਬਿਲਕੁਲ।
ਮੁੰਡੇ ਦੇ ਸਾਰੇ ਹੱਥ ਪੈਰ ਨੀਲੇ ਪਏ ਆ, ਮੂੰਹ ਨੀਲਾ ਪੈ ਰਿਹਾ ਉਹਦਾ। ਡਾਕਟਰ ਕਹਿੰਦਾ ਜੋ ਕਰਨਾ ਕਰ ਲਓ, ਕਹਿੰਦਾ ਅਸੀਂ ਤਾਂ ਟ੍ਰੀਟਮੈਂਟ ਕੀਤਾ ਸੀ, ਸਾਨੂੰ ਕੀ ਪਤਾ ਇਹ ਹੋਣਾ ਆ। ਦੱਸੋ ਮੰਗ ਇਹ ਕਹਿੰਦੇ ਆ ਡਾਕਟਰ ਦੇ ਬਣਦੀ ਕਾਰਵਾਈ ਹੋਵੇ, ਪਤਾ ਤਾਂ ਲੱਗੇ ਵੀ ਉਹਨੇ ਕੀਤਾ ਕੀ, ਇੰਜੈਕਸ਼ਨ ਕਿਹੜਾ ਲਾਇਆ ਵੀ ਜਿਹਦੇ ਨਾਲ ਮੁੰਡਾ ਹੀ ਨੀਲਾ ਪੈ ਗਿਆ। ਚੰਗਾ ਭਲਾ ਬੰਦਾ, ਤੀਹ ਇਕੱਤੀ ਸਾਲ ਦੀ ਉਮਰ ਹੈ, ਜਵਾਨ।
ਮੈਂ ਪਹਿਲ ਦੇ ਆਧਾਰ 'ਤੇ ਜੀ ਇਹਨਾਂ ਦਾ ਟਰੀਟਮੈਂਟ ਸ਼ੁਰੂ ਕਰ ਦਿੱਤਾ, ਇਲਾਜ ਸ਼ੁਰੂ ਹੋ ਗਿਆ, ਟੈਸਟ ਹੋਣੇ ਚੱਲ ਗਏ। ਮੇਨ ਟਾਈਮ ਹੀ ਰਿਪੋਰਟਾਂ ਆਈਆਂ ਨਹੀਂ ਸੀਗੀਆਂ। ਪੇਸ਼ੈਂਟ ਜਿਹੜਾ ਸੀਗਾ, ਉਹਦੇ ਅਟੈਂਡੈਂਟਸ ਜਿਹੜੇ ਸੀਗੇ, ਉਹਨਾਂ ਨੇ ਐਮਰਜੈਂਸੀ 'ਚ ਰੌਲਾ ਪਾ ਦਿੱਤਾ। ਮੈਂ ਜਾ ਕੇ ਦੇਖਿਆ ਤਾਂ ਮਰੀਜ਼ ਦੇ ਮੂੰਹ 'ਚੋਂ ਝੱਗ ਆ ਰਹੀ ਸੀ। ਤੇ ਇਹ ਹੈ ਕਿ ਪੇਸ਼ੈਂਟ ਜਿਹੜਾ ਹੈ ਉਹ ਕਾਰਡੀਅਕ ਅਰੈਸਟ ਨਾਲ ਉਹਦੀ ਡੈਥ ਹੋ ਗਈ। ਜਦ ਜਿੱਥੇ ਤੱਕ ਟੀਕੇ ਦਾ ਸਵਾਲ ਹੈ, ਦੇਖੋ ਜੀ, ਕੋਈ ਵੀ ਦਵਾਈ ਜਿਹੜੀ ਹੈ ਉਹ ਡਰੱਗ ਕੰਟਰੋਲ ਪਾਸ ਕਰਕੇ ਸਾਡੇ ਕੋਲ ਭੇਜਦਾ ਹੈ। ਮੈਂ ਮੈਡੀਸਨ ਦਾ ਡਾਕਟਰ ਹਾਂ। ਮੇਰੇ ਹਿਸਾਬ ਨਾਲ ਕੋਈ ਵੀ ਦਵਾਈ ਮਰੀਜ਼ ਨੂੰ ਐਸੀ ਨਹੀਂ ਲਾਈ ਗਈ ਜਿਹਦੇ ਨਾਲ ਉਹਦਾ ਮਰੀਜ਼ ਦਾ ਜਿਹੜਾ ਹੈ ਸਰੀਰ ਨੀਲਾ ਪਵੇ, ਜਾਂ ਟੀਕਾ ਕੋਈ ਮੈਡੀਸਨ ਦਾ ਡਾਕਟਰ ਜਿਹੜਾ ਐਮ ਡੀ ਮੈਡੀਸਨ ਹੈ, ਉਹ ਟੀਕਾ ਕੋਈ ਮਰੀਜ਼ ਨੂੰ ਗਲਤ ਲਾ ਦੇ।
ਇਹ ਸਾਨੂੰ ਪਤਾ ਲੱਗਾ ਸੀਗਾ ਕਿ ਪੰਕਜ ਨਾਂ ਦਾ ਵਿਅਕਤੀ ਆ gharshhankar ਦਾ, ਉਹ ਕਿਤੇ ਬਿਮਾਰ ਸੀ। ਸਵੇਰੇ ਨੂੰ ਰਮਨਦੀਪ hospital ਦੇ ਦਾਖਲ ਕਰਾਇਆ ਸੀਗਾ ਚੰਡੀਗੜ੍ਹ ਰੋਡ ਦੇ ਉੱਤੇ। ਉਹਦੀ ਡਿਊਰਿੰਗ ਜਿਹੜੀ ਆ ਆਪਣੇ ਇਲਾਜ ਦੀ ਮੌਤ ਹੋ ਗਈ ਆ। ਹੁਣ ਘਰ ਵਾਲਿਆਂ ਦਾ ਖਤ ਇਹ ਇਹਨਾਂ ਦਾ ਇਹ ਹੈ ਵੀ ਕਿ ਇਹਨਾਂ ਨੇ ਡਾਕਟਰ ਸਾਹਿਬ ਦੀ ਅਣਗਹਿਲੀ ਨਾਲ ਸਾਡਾ ਬੰਦਾ ਮਰਿਆ। ਅਸੀਂ ਉਹਨਾਂ ਦੀ ਡੈੱਡ ਬੋਡੀ ਆਪਣੇ ਲੈ ਕੇ ਕਬਜ਼ੇ ਦੇ ਵਿੱਚ ਉਹਦਾ ਪੋਸਟਮਾਰਟਮ ਕਰਾ ਕੇ ਪਤਾ ਕਰਾਂਗੇ ਵੀ ਜੇ ਡਾਕਟਰ ਦੀ ਅਣਗਹਿਲੀ ਹੋਊਗੀ, ਆਪਾਂ ਡਾਕਟਰ ਤੇ ਪਰਚਾ ਦਿਆਂਗੇ।